ਪੰਚਾਇਤ ਸ਼ਾਹਕੋਟ ਦੇ ਪ੍ਰਧਾਨ ਗੁਲਜ਼ਾਰ ਸਿੰਘ ਥਿੰਦ ਅਤੇ ਵਾਈਸ ਪ੍ਰਧਾਨ ਕੁਲਜੀਤ ਰਾਣੀ ਨੇ ਸੰਭਾਲਿਆ ਅਹੁਦਾ। ਨਗਰ ਪੰਚਾਇਤ ਸ਼ਾਹਕੋਟ ਦੀਆਂ ਚੋਣਾਂ 'ਚ ਕਾਂਗਰਸ ਪਾਰਟੀ ਨੂੰ ਬਹੁਮਤ ਮਿਲਣ ਤੋਂ ਬਾਅਦ ਨਗਰ ਪੰਚਾਇਤ ਦੇ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਚੋਣ 6 ਫਰਵਰੀ ਨੂੰ ਐਸਡੀਐਮ ਸ਼ਾਹਕੋਟ ਸ਼ੁਭੀ ਅੰਗਰਾ ਦੀ ਅਗਵਾਈ ਹੇਠ ਹੋਈ ਸੀ। ਅੱਜ ਨਗਰ ਪੰਚਾਇਤ ਸ਼ਾਹਕੋਟ ਦੇ ਨਵੇਂ ਚੁਣੇ ਗਏ ਪ੍ਰਧਾਨ ਗੁਲਜ਼ਾਰ ਸਿੰਘ ਥਿੰਦ ਅਤੇ ਵਾਈਸ ਪ੍ਰਧਾਨ ਕੁਲਜੀਤ ਰਾਣੀ ਵੱਲੋਂ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਵਿਧਾਇਕ ਹਲਕਾ ਸ਼ਾਹਕੋਟ ਅਤੇ ਕਾਂਗਰਸ ਪਾਰਟੀ ਦੇ ਚੁਣੇ ਗਏ ਕੌਂਸਲਰਾਂ ਵੰਦਨਾ ਮਿੱਤਲ, ਸਵੀਨਾ, ਪਰਮਜੀਤ ਕੌਰ ਬਜਾਜ, ਜਸਵਿੰਦਰ ਗਿੱਲ, ਰੁਚੀ ਅਗਰਵਾਲ, ਕਰੁਣਾ ਜਿੰਦਲ ਦੀ ਮੌਜੂਦਗੀ ਵਿੱਚ ਆਪਣਾ ਅਹੁਦਾ ਸੰਭਾਲ ਲਿਆ ਗਿਆ ਹੈ। ਇਸ ਮੌਕੇ ਸਮਾਗਮ ਦੌਰਾਨ ਦਫ਼ਤਰ ਦੇ ਸਮੂਹ ਸਟਾਫ ਵੱਲੋਂ ਨਵੇਂ ਚੁਣੇ ਗਏ ਅਹੁਦੇਦਾਰਾਂ ਦਾ ਬੁੱਕੇ ਭੇਟ ਕਰਕੇ ਸਵਾਗਤ ਕੀਤਾ ਗਿਆ। ਉਪਰੰਤ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਵਿਧਾਇਕ ਸ਼ੇਰੋਵਾਲੀਆ, ਨਵੇਂ ਚੁਣੇ ਗਏ ਅਹੁਦੇਦਾਰਾਂ ਅਤੇ ਕੌਂਸਲਰਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਤੇ ਉਹਨਾਂ ਨੂੰ ਵਧਾਈ ਦਿੱਤੀ। ਇਸ ਮੌਕੇ ਸਾਰਿਆਂ ਨੇ ਖੁਸ਼ੀ ਸਾਂਝੀ ਕਰਦਿਆਂ ਵਿਧਾਇਕ ਸ਼ੇਰੋਵਾਲੀਆ, ਨਵੇਂ ਬਣੇ ਪ੍ਰਧਾਨ ਅਤੇ ਵਾਈਸ ਪ੍ਰਧਾਨ ਦਾ ਮੂੰਹ ਮਿੱਠਾ ਕਰਵਾਇਆ। ਇਸ ਮੌਕੇ ਵਿਧਾਇਕ ਲਾਡੀ ਸ਼ੇਰੋਵਾਲੀਆ ਨੇ ਕਿਹਾ ਕਿ ਕਾਂਗਰਸੀ ਉਮੀਦਵਾਰਾਂ ਨੇ ਵਿਕਾਸ ਦੇ ਏਜੰਡੇ ਤੇ ਨਗਰ ਪੰਚਾਇਤ ਦੀ ਚੋਣ ਲੜੀ ਸੀ ਅਤੇ ਸ਼ਹਿਰ ਦੇ ਵਿਕਾਸ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਉਹਨਾਂ ਕਾਂਗਰਸ ਪਾਰਟੀ ਦੇ ਚੁਣੇ ਗਏ ਸਮੂਹ ਕੌਂਸਲਰਾਂ, ਕਾਂਗਰਸੀ ਆਗੂਆਂ ਤੇ ਵਰਕਰਾਂ ਨੂੰ ਇਸ ਜਿੱਤ ਤੇ ਵਧਾਈ ਦਿੱਤੀ ਅਤੇ ਸਾਰਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਨਵੇਂ ਚੁਣੇ ਗਏ ਪ੍ਰਧਾਨ ਗੁਲਜ਼ਾਰ ਸਿੰਘ ਥਿੰਦ ਅਤੇ ਵਾਈਸ ਪ੍ਰਧਾਨ ਕੁਲਜੀਤ ਰਾਣੀ ਨੇ ਕਿਹਾ ਕਿ ਵਿਧਾਇਕ ਲਾਡੀ ਸ਼ੇਰੋਵਾਲੀਆ ਤੇ ਕੌਂਸਲਰਾਂ ਨੇ ਉਹਨਾਂ ਨੂੰ ਜੋ ਮਾਣ ਬਖਸ਼ਿਆ ਹੈ, ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ ਤੇ ਸਾਰਿਆਂ ਦੇ ਸਹਿਯੋਗ ਨਾਲ ਸ਼ਹਿਰ ਦਾ ਸਰਬਪੱਖੀ ਵਿਕਾਸ ਕਰਵਾਉਣ ਵਿੱਚ ਕੋਈ ਕਮੀ ਨਹੀਂ ਰਹਿਣ ਦੇਣਗੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪਵਨ ਪੁਰੀ ਸਾਬਕਾ ਪ੍ਰਧਾਨ, ਸੁਰਿੰਦਰਜੀਤ ਸਿੰਘ ਚੱਠਾ ਬਲਾਕ ਪ੍ਰਧਾਨ, ਅਸ਼ੋਕ ਜੈਨ ਪ੍ਰਧਾਨ ਸੇਠ ਮਨੂਜ ਸਕੂਲ, ਕਪਿਲ ਗੁਪਤਾ ਸਾਬਕਾ ਵਾਈਸ ਚੇਅਰਮੈਨ, ਅਸ਼ਵਿੰਦਰਪਾਲ ਸਿੰਘ ਨੀਟੂ ਚੇਅਰਮੈਨ, ਅਜਮੇਰ ਸਿੰਘ ਖਹਿਰਾ ਸੀਨੀਅਰ ਆਗੂ, ਪਵਨ ਅਗਰਵਾਲ, ਰੋਮੀ ਗਿੱਲ ਸਾਰੇ ਸਾਬਕਾ ਐਮਸੀ, ਰਕੇਸ਼ ਚੰਦ ਸੇਵਾ ਮੁਕਤ ਬੀਪੀਓ, ਦੀਪਕ ਵਿਗ, ਰਾਜੇਸ਼ ਅਗਰਵਾਲ, ਰਜਨੀਸ਼ ਅਗਰਵਾਲ, ਬੈਜਨਾਥ ਅਗਰਵਾਲ, ਸੋਨੂ ਮਿੱਤਲ, ਡਾਕਟਰ ਸੁਰਿੰਦਰ ਭੱਟੀ, ਕੇਵਲ ਸਿੰਘ ਬੱਟੂ, ਅਵਤਾਰ ਸਿੰਘ ਤਾਰੀ, ਮਨਜੀਤ ਸਿੰਘ ਸੱਤਾ, ਪੰਮੀ ਬੱਟੂ, ਖੁਸ਼ਦੀਪ ਸਿੰਘ ਤੰਜੂ, ਤਰਲੋਕ ਸਿੰਘ ਰੂਪਰਾ, ਸੁਖਦੀਪ ਸਿੰਘ ਸੋਨੂ ਕੰਗ ਪੀਏ, ਅਮਨਦੀਪ ਸੈਦਪੁਰੀ ਮੀਡੀਆ ਇੰਚਾਰਜ, ਮੇਜਰ ਸਿੰਘ ਮੰਡ, ਬਿੱਲੂ ਨਾਹਰ, ਅਨੂਪ ਜੈਨ, ਸੁਖਵਿੰਦਰ ਸਿੰਘ ਮੰਡ, ਬੰਟੀ ਕੁਮਰਾ, ਕੁਲਬੀਰ ਸਿੰਘ ਤੰਜੂ, ਬੰਟੀ ਬਠਲਾ, ਸੁਰਿੰਦਰ ਬੱਬੂ, ਸਨੀ ਪੁਰੀ, ਹਰੀਸ਼ ਚੰਦਰ, ਕ੍ਰਿਸ਼ਨ ਲਾਲ ਗਾਬਾ, ਵਿਜੇ ਕੁਮਾਰ, ਡਾਕਟਰ ਪਿਆਰਾ ਲਾਲ, ਬਿੱਟੂ ਬੁੱਢਣਵਾਲ, ਬਲਵਿੰਦਰ ਸਿੰਘ, ਸੇਵਾ ਮੁਕਤ ਡੀਪੀਈ ਯਸ਼ਪਾਲ ਗੁਪਤਾ, ਸਾਬਕਾ ਵਾਈਸ ਚੇਅਰਮੈਨ ਸਨੀ ਪੁਰੀ, ਗੁਰਮੀਤ ਸਿੰਘ ਬਜਾਜ, ਟਿੰਪੀ ਕੁਮਰਾ, ਪ੍ਰੀਤਮ ਦਾ ਸੇਵਾ ਮੁਕਤ ਏਐਸਆਈ ਹਰਪਾਲ ਮੈਸਨ, ਹਰਭਜਨ ਸਿੰਘ ਖਾਲਸਾ ਸਾਬਕਾ ਸਰਪੰਚ, ਡਾਕਟਰ ਵਿਜੇ ਬਹਿਲ ਟੋਨੀ ਸਾਬਕਾ ਸਰਪੰਚ, ਪਵਨ ਜੁਨੇਜਾ, ਧੀਰਾ ਲਾਲਕਾ, ਮਨੀ ਭਾਰਦਵਾਜ, ਡਾਕਟਰ ਸਤਨਾਮ ਸਿੰਘ, ਗਗਨ ਜਿੰਦਲ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਮੈਂ ਕੁਲਜੀਤ ਰਾਣੀ, ਵਾਈਸ ਪ੍ਰਧਾਨ ਸ਼ਾਹਕੋਟ। ਮੈਂ ਸਾਰੇ ਐਮਸੀ ਸਾਹਿਬਾਨ ਦਾ, ਲਾਡੀ ਸਰ ਦਾ ਤੇ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਲਈ ਚੁਣਿਆ।
ਗੁਲਜ਼ਾਰ ਸਿੰਘ ਥਿੰਦ, ਜੋ ਕਿ ਮੈਨੂੰ ਬਹੁਤ ਹੀ ਮੇਰੇ ਸਤਿਕਾਰਯੋਗ ਸਾਡੇ ਐਮਐਲਏ ਲਾਡੀ ਸ਼ੇਰੋਵਾਲੀਆ ਜੀ, ਜਿਨ੍ਹਾਂ ਨੇ ਮੈਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਸ਼ਹਿਰ ਦੀ ਜੋ ਪ੍ਰਧਾਨਗੀ ਦੀ ਦਿੱਤੀ ਆ ਔਰ ਮੇਰੇ ਨਾਲ ਮੇਰੀ ਛੋਟੀ ਬੇਟੀ, ਉਹਨਾਂ ਨੂੰ ਵਾਈਸ ਪ੍ਰਧਾਨਗੀ ਦੀ ਜੋ ਜ਼ਿੰਮੇਵਾਰੀ ਦਿੱਤੀ ਆ। ਅਸੀਂ ਸਾਰੇ ਸ਼ਹਿਰ ਦੇ ਵਾਸੀਆਂ ਨੂੰ ਆਪਦੇ ਤਨਦੇਹੀ ਨਾਲ ਜਿਹੜੀ ਹੈਗੀ ਆ ਉਹ ਸੇਵਾ ਕਰਾਂਗੇ। ਕਿਸੇ ਵੀ ਜੋ ਪਰਿਵਾਰ ਦੇ ਨਾਤੇ ਅਸੀਂ ਹਰ ਇੱਕ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਵੀ ਕੋਈ ਸਾਡੇ ਸ਼ਹਿਰ ਦੇ ਵਾਸੀ ਨੂੰ ਕੋਈ ਵੀ ਕੰਮ ਹੋਵੇ, ਬੇਝਿਜਕ ਸਾਡੇ ਕੋਲ ਜਦੋਂ ਮਰਜ਼ੀ ਆਵੇ। ਜੇ ਕੋਈ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਸਾਡੇ ਆਪਣੇ ਹਲਕੇ ਦੇ ਐਮਐਲਏ ਲਾਡੀ ਸ਼ੇਰੋਵਾਲੀਆ ਜੀ ਨੂੰ ਦੀ ਵੀ ਧਿਆਨ 'ਚ ਪੂਰੀ ਗੱਲ ਲਿਆਵਾਂਗੇ ਵੀ ਇਹ ਸਾਡਾ ਹੱਲ ਜਿਹੜਾ ਇਹਨਾਂ ਦੇ ਕਰਾਉਣ ਵਾਲਾ, ਇਹਨਾਂ ਦੇ ਹੱਲ ਕਰਾਵਾਂਗੇ। ਜਿਹੜਾ ਸਾਡੇ ਕਰਨ ਵਾਲਾ ਹੋਊਗਾ, ਉਹ ਅਸੀਂ ਬੜੀ ਕੋਸ਼ਿਸ਼ ਨਾਲ ਕਰਾਂਗੇ। ਧੰਨਵਾਦ।
ਅੱਜ ਨਗਰ ਪੰਚਾਇਤ ਸ਼ਾਹਕੋਟ ਦਫ਼ਤਰ ਦੇ ਵਿੱਚ ਜਿਹੜੀ 6 ਤਰੀਕ ਨੂੰ ਪ੍ਰਧਾਨਗੀ ਦੀ ਤੇ ਵਾਈਸ ਪ੍ਰਧਾਨਗੀ ਦੀ ਚੋਣ ਹੋਈ ਸੀ, ਤੇ ਉਸ ਦਿਨ ਸਾਹਿਬ ਗੁਲਜ਼ਾਰ ਸਿੰਘ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ ਤੇ ਕੁਲਜੀਤ ਰਾਣੀ ਨੂੰ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ ਸਾਰੇ ਐਮਸੀਆਂ ਦੇ ਸਹਿਯੋਗ ਨਾਲ। ਤੇ ਅੱਜ ਜਿਹੜਾ ਚਾਰਜ, ਜਿਹੜਾ ਅਫੀਸ਼ੀਅਲੀ ਆਫਿਸ ਦਾ ਵਰਕ ਸ਼ੁਰੂ ਕਰਨਾ ਸੀ, ਉਹਦਾ ਅੱਜ ਚਾਰਜ ਸਾਹਿਬ ਗੁਲਜ਼ਾਰ ਸਿੰਘ ਜੀ ਲੈਣ ਆਏ ਆ ਦਫ਼ਤਰ ਦੇ ਵਿੱਚ, ਕਿਉਂਕਿ ਜਦੋਂ ਜ਼ਿੰਮੇਵਾਰੀ ਬਣ ਜੇ ਤਾਂ ਜ਼ਿੰਮੇਵਾਰੀ ਨਿਭਾਉਣ ਲਈ ਫਿਰ ਸਮਾਂ ਵੀ ਦੇਣਾ ਬਣਦਾ। ਤੇ ਅੱਜ ਆਪਣੀ ਉਸ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਨਗਰ ਪੰਚਾਇਤ ਦਾ ਚਾਰਜ ਲੈ ਕੇ ਤੇ ਆਪਣੇ ਜਿਹੜੇ ਸ਼ਹਿਰ ਦੇ ਮਸਲੇ ਆ, ਉਹਨਾਂ ਤੇ ਆਉਣ ਵਾਲੇ ਸਮੇਂ 'ਚ ਉਹਦੀ ਰਣਨੀਤੀ ਉਲੀਕਣਗੇ ਔਰ ਸ਼ਹਿਰ ਨੂੰ ਵਧੀਆ ਬਣਾਉਣ ਦੇ ਵਿੱਚ ਯੋਗਦਾਨ ਪਾਉਣਗੇ। ਬਹੁਤ ਬਹੁਤ ਅੱਜ ਵਧਾਈ ਦਿੰਦਾ ਮੈਂ ਪ੍ਰਧਾਨ ਸਾਹਿਬ ਨੂੰ ਤੇ ਵਾਈਸ ਪ੍ਰਧਾਨ ਸਾਹਿਬ ਨੂੰ ਤੇ ਸਾਰੇ ਐਮਸੀ ਸਾਹਿਬਾਨਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ। ਬਹੁਤ ਬਹੁਤ ਧੰਨਵਾਦ।